ਪੰਜਾਬ ਸਰਕਾਰ ਮੁਰਦਾਬਾਦ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਬੱਚੀ ਝੋਕ ਦਿਆਂਗੇ।
ਕੀ ਕਰਨਗੇ ਜੇਲਾਂ ਠਾਣੇ, ਲੋਕਾਂ ਦੇ ਹੜ ਵੱਧਦੇ ਜਾਣੇ। ਕੀ ਕਰਨਗੇ ਜੇਲਾਂ ਠਾਣੇ, ਲੋਕਾਂ ਦੇ ਹੜ ਵੱਧਦੇ ਜਾਣੇ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਮੀਨਾਂ ਦੇ ਨਜਾਇਜ਼ ਕਬਜ਼ੇ ਕਰਨ ਵਾਲਾ ਡੀਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਈਪਲਾਈਨ ਦਾ ਮੁਆਵਜ਼ਾ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਸਮਝੌਤਾ ਪੈਸੇ ਲੈ ਕੇ ਰਹਾਂਗੇ।
ਭਰਾ ਸਾਡੇ ਸੁਣ ਰਹੇ ਨੇ ਜਾਂ ਆਸੇ-ਪਾਸੇ ਭਰਾ ਬੈਠੇ ਨੇ ਸਾਡੇ, ਜਿਹੜੇ ਪਾਸੇ ਕੋਠਿਆਂ 'ਚ ਬੈਠੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਪਹੁੰਚਣ ਦੀ ਖੇਚਲਾ ਕਰਨ। ਦੂਜਾ ਆਪਣੀ ਟੀਮ ਆ ਰਹੀ ਹੈ ਪਿੱਛੇ, ਕੋਈ ਗੱਲ ਨਹੀਂ। ਆਪਣੇ ਪਹਿਲਾਂ ਦੁਨੀਆ ਵਾਲੇ ਵੀ ਜਿਹੜਾ ਕੁਝ ਹੋਇਆ ਠੀਕ ਹੈ, ਇੱਥੇ ਪੁਲਿਸ ਪ੍ਰਸ਼ਾਸਨ ਕੁਝ ਮਰਜ਼ੀ ਕਰ ਸਕਦਾ, ਆਪਾਂ ਕਿਸੇ ਨਾਲ ਵਾਧਾ ਨਹੀਂ ਕਰਨਾ। ਆਪਾਂ ਨੂੰ ਕੁੱਟ ਕੇ ਲੰਘ ਸਕਦੇ ਨੇ, ਬੋਲਣਾ ਕਿਸੇ ਭਰਾ ਨੇ।
ਹੁਣ ਪ੍ਰਸ਼ਾਸਨ ਪਹੁੰਚ ਚੁੱਕਿਆ ਹੈਗਾ, ਸਾਡੇ ਇੱਥੋਂ ਦੇ ਡੀਐਸਪੀ ਸਾਹਿਬ ਪਹੁੰਚ ਚੁੱਕੇ ਤਲਵੰਡੀ ਸਾਬੋ ਦੇ। ਸਾਰੇ ਭਰਾ ਸਾਡੇ ਪਹੁੰਚ ਚੁੱਕੇ। ਦੇਖੋ ਭਰਾਵੋ, ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਆਪਣੀਆਂ ਜ਼ਮੀਰਾਂ ਦੀ ਖਾਤਰ
ਆਜੋ ਜੀ, ਆਜੋ ਆਜੋ ਬਾਪੂ, ਆਓ, ਆਜੋ, ਆਪੇ ਆਜੋ। ਕਿੱਥੇ ਜਾਣਾ ਜੀ? ਆਓ, ਬੱਸ 'ਚ ਬਿਠਾ ਕੇ ਲੈ ਕੇ ਚੱਲਣਾ। ਹੋਰ
ਆਏ ਨਹੀਂ ਜਾਂਦੇ ਜੀ।
ਐ ਨਹੀਂ, ਕੁੱਟ ਕਟਹਿਰਾ ਕਰ ਲਿਓ ਸਾਡੇ ਨਾਲ, ਕੁੱਟ ਕੇ ਲੈ ਕੇ ਜਾਓ।
ਆ ਹੁਣ ਪ੍ਰਸ਼ਾਸਨ ਕਹਿ ਰਿਹਾ ਧੱਕੇ ਨਾਲ ਜ਼ਬਰਦਸਤੀ ਕਰ ਰਿਹਾ। ਦੇਖੋ, ਅਸੀਂ ਬੇਨਤੀ ਆ ਸਾਡੀ, ਅਸੀਂ ਤਕੜੇ ਨਹੀਂ, ਪੰਜਾਬ ਸਰਕਾਰ ਨਾਲੋਂ ਤਕੜੇ ਨਹੀਂ ਗੇ। ਇਸ ਕਰਕੇ ਜੇ ਹੁਣ ਇਹ ਸਾਡੇ ਲਾਠੀ ਚਾਰਜ, ਲੱਤਾਂ ਤੋੜ ਕੇ ਲੈ ਕੇ ਜਾਂਦੇ ਸਾਡੇ ਕਿਸਾਨਾਂ ਨੂੰ, ਜਾਬਰ ਹੈ ਇਹ, ਅੰਨ੍ਹੇ ਵਾਹ ਦਾ ਜਾਬਰ ਹੈ। ਆਹ ਦੇਖੋ ਜੀ, ਜਾਬਰ ਹੈ। ਦੇਖੋ ਦੇਖੋ, ਧੱਕੇ ਨਾਲ ਪ੍ਰਸ਼ਾਸਨ ਪੈ ਗਿਆ। ਦੇਖੋ ਦੇਖੋ, ਸਾਰਾ ਪ੍ਰਸ਼ਾਸਨ ਪੈ ਚੁੱਕਿਆ ਹੈ। ਦੇਖੋ ਦੇਖੋ ਦੇਖੋ। ਚਲੋ ਬਾਈ, ਲੋ ਲੋ, ਕਰ ਲੈ ਭੈਣੇ, ਕਰ ਲੈ, ਅਸੀਂ ਤੁਹਾਡੀ ਹੈ।
ਚਲੋ ਚਲੋ ਚਲੋ, ਉਹੀ ਕਹਿਣੇ।
ਡੀਐਸਪੀ ਤਲਵੰਡੀ ਵਾਲਾ ਉਹ ਧੱਕੇ ਨਾਲ ਕਿਸਾਨਾਂ ਨੂੰ ਗ੍ਰਿਫਤਾਰ ਕਰ ਰਿਹਾ ਆ। ਡੀਐਸਪੀ ਤਲਵੰਡੀ ਵਾਲਾ ਜਿਹੜਾ ਆਪਣਾ ਭਰਾ ਬਣਦਾ ਸੀ ਸਮਾਂ, ਉਹੀ ਡੀਐਸਪੀ ਅੱਜ ਆਪਣੇ ਸਾਹਮਣੇ ਜਿਹੜਾ ਕਿਸਾਨਾਂ ਦਾ ਪੱਖੀ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਦੀ ਕਾਰਵਾਈ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਸਾਨੂੰ ਸਮਾਨ ਤਾਂ ਸਾਂਭ ਲੈਣ, ਇੰਨੀ ਤਾਂ ਬੇਨਤੀ ਮੰਨ ਲਓ ਸਾਡੀ ਜੀ, ਸਾਨੂੰ ਸਮਾਨ ਸਾਂਭ ਲੈਣ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।